ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਆ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਬਾਕੀ ਦੁਆ ਮੰਗਦੇ ਆ ਵੀਰੇ ਪਰਮਾਤਮਾ ਤੋਂ, ਸਾਰੀ ਦੁਨੀਆ ਤੇ ਖਾਸ ਕਰ ਮੇਰਾ ਪੰਜਾਬ ਹੱਸਦਾ ਵਸਦਾ ਰਹੇ। ਅੱਜ ਆਪਾਂ ਗੱਲ ਕਰਾਂਗੇ ਵੀਰੇ ਇੱਕ ਕਲਕੱਤੇ ਦਾ ਜੋੜਾ, ਐਮ ਐਸ ਸੀ ਮੁੰਡੇ ਨੇ ਕਰੀ ਹੋਈ ਉਮੇਸ਼, ਅਤੇ ਉਸਦੀ ਘਰ ਵਾਲੀ ਜੋਤੀ, ਉਸਨੇ ਵੀ ਐਮ ਐਸ ਸੀ ਕਰੀ ਹੋਈ ਸੀ। ਮਤਲਬ ਇੱਕ ਪੜ੍ਹਿਆ ਲਿਖਿਆ ਜੋੜਾ ਕਿਵੇਂ ਬਈ ਭਾਵਨਾਵਾਂ ਦੇ ਵਿੱਚ ਬਹਿ ਕੇ ਪਰਿਵਾਰ ਖਤਮ ਹੋ ਜਾਂਦਾ ਕਿਸੇ ਇੱਕ ਜੀਅ ਦੀ ਗਲਤੀ ਨਾਲ। ਜੋਤੀ ਅਤੇ ਉਮੇਸ਼ ਵਿਆਹ ਇੱਕ ਆਏ ਲੁਧਿਆਣੇ ਆਪਣੇ ਕਿਸੇ ਰਿਸ਼ਤੇਦਾਰ ਦੇ ਵਿਆਹ ਦੇ ਵਿੱਚ, ਜਿੱਥੇ ਉਹਨਾਂ ਜਿੱਥੇ ਨਾ ਇੱਕ ਪੰਜਾਬੀ ਮੁੰਡਾ ਮਨਦੀਪ ਕੈਮਰਾ ਲੈ ਕੇ ਆਇਆ ਸੀ, ਮਤਲਬ ਕੈਮਰੇ ਵਾਲੇ ਨਾਲ, ਮੂਵੀ ਵਾਲੇ ਨਾਲ ਆਇਆ ਹੋਇਆ ਸੀ ਕੰਮ ਕਰਨ। ਉੱਥੇ ਨਾ ਜਿਹੜੀ ਉਮੇਸ਼ ਦੀ ਘਰ ਵਾਲੀ ਸੀਗੀ ਜੋਤੀ ਅਤੇ ਮਨਦੀਪ ਦੀ ਆਪਸ ਵਿੱਚ ਨਿਗਾਹ ਮਿਲ ਗਈ। ਨਿਗਾਹ ਮਿਲੀ ਹੋਈ ਉਹ ਦੋ ਦਿਨ, ਮੰਨ ਲਾ ਦੋ ਦਿਨਾਂ 'ਚ ਹੀ ਵਿਆਹ, ਦੋ ਦਿਨ ਦਾ ਵਿਆਹ ਸੀ, ਮੇਲ 'ਤੇ ਵਿਆਹ। ਉਹ ਦੋ ਦਿਨਾਂ ਦੇ ਵਿੱਚ ਉਹ ਆਪਸ ਵਿੱਚ ਹੀ ਜਾਣੀ ਬਹੁਤ ਨੇੜੇ ਆ ਗਏ ਦੋਨੋਂ, ਮਨਦੀਪ ਅਤੇ ਜੋਤੀ। ਜੋਤੀ ਇੰਨੀ ਸ਼ਾਤਰ ਸੀ, ਉਹਨੇ ਮਨਦੀਪ ਨੂੰ ਕਿਹਾ ਵੀ ਤੂੰ ਵੀ ਮੇਰਾ ਉਹ ਘਰ ਵਾਲਾ ਏ ਉਮੇਸ਼, ਵੀ ਤੂੰ ਉਹਦੇ ਨਾਲ ਮਤਲਬ ਯਾਰੀ ਦੋਸਤੀ ਪਾ, ਜਾ ਕੇ ਜਾਣ ਪਹਿਚਾਣ ਕਰ ਅਤੇ ਉਹਦਾ ਨੰਬਰ ਆਪਦਾ ਉਹਦਾ ਲੈ ਅਤੇ ਆਪਦਾ ਉਹਨੂੰ ਦੇ। ਚਲੋ ਬਾਈ, ਮਨਦੀਪ ਨੇ ਕੀ ਕਰਿਆ, ਜਾ ਕੇ ਉਮੇਸ਼ ਨਾਲ ਗੱਲਬਾਤ ਕਰੀ। ਗੱਲਬਾਤ ਕਰੀ ਹੀ ਦੋਨਾਂ 'ਚ ਆਪਸ ਵਿੱਚ ਹੀ ਯਾਰੀ ਦੋਸਤੀ ਹੋ ਗਈ। ਉਹਨਾਂ ਨੇ ਨੰਬਰ ਬਦਲ ਲਏ ਆਪਸ ਵਿੱਚ ਹੀ। ਨੰਬਰ ਬਦਲੇ, ਚਲੋ ਵਿਆਹ ਤੋਂ ਬਾਅਦ ਉਹ ਜੋੜਾ ਆਪਦੇ ਘਰ ਨੂੰ ਚਲੇ ਗਿਆ ਅਤੇ ਮਨਦੀਪ ਆਪਦੇ ਘਰ ਨੂੰ ਆ ਗਿਆ। ਆਏ ਹੋਏ ਹੁਣ ਫੋਨ ਦਾ ਬਾਈ ਸਿਲਸਿਲਾ ਸ਼ੁਰੂ ਹੋ ਗਿਆ। ਅਕਸਰ ਹੀ ਉਹ ਫੋਨ ਜੋਤੀ ਨੂੰ ਕਰਦਾ ਰਹਿੰਦਾ ਅਤੇ ਜੋਤੀ ਉਹਨੂੰ ਕਹਿ ਦਿੰਦੀ ਵੀ ਕਦੇ ਕਦਾਈ ਉਮੇਸ਼ ਨੂੰ ਵੀ ਫੋਨ ਕਰ ਲਿਆ ਕਰ, ਵੀ ਉਹਦੇ ਨਾਲ ਵੀ ਗੱਲਬਾਤ ਕਰ ਲਿਆ ਕਰ। ਉਹ ਇਸ ਤਰ੍ਹਾਂ ਹੀ ਉਮੇਸ਼ ਨਾਲ ਵੀ ਗੱਲਬਾਤ ਕਰਦਾ ਰਿਹਾ। ਜਾਣੀ ਉਹਨਾਂ ਦੀ ਆਪਸ ਵਿੱਚ ਹੀ, ਉਮੇਸ਼ ਦੀ ਅਤੇ ਮਨਦੀਪ ਦੀ ਵੀ ਆਪਸ ਵਿੱਚ ਹੀ ਵਧੀਆ ਯਾਰੀ ਦੋਸਤੀ ਬਣ ਗਈ ਫੋਨ 'ਤੇ। ਹੁਣ ਉਮੇਸ਼ ਨੂੰ ਤਾਂ ਵਿਚਾਰੇ ਨੂੰ ਪਤਾ ਨਹੀਂ ਸੀਗਾ, ਬੈਂਕ 'ਚ ਲੱਗਿਆ ਸੀ, ਵਧੀਆ ਪੜ੍ਹਿਆ ਲਿਖਿਆ ਮੁੰਡਾ ਸੀ, ਅਤੇ ਉਹਨੂੰ ਕੋਈ ਪਤਾ ਨਹੀਂ ਵੀ ਮੇਰੀ ਪਿੱਠ ਪਿੱਛੇ ਮਤਲਬ ਕੀ ਵਾਪਰ ਰਿਹਾ ਮੇਰੇ ਘਰੇ, ਕਿਵੇਂ ਮੇਰਾ ਘਰ ਤਬਾਹੀ ਵੱਲ ਨੂੰ ਜਾ ਰਿਹਾ, ਉਹਨੂੰ ਕੋਈ ਪਤਾ ਨਹੀਂ ਇਸ ਬਾਰੇ।
ਸਮਾਂ ਲੰਘਦਾ ਗਿਆ ਬਾਈ। ਇੱਕ ਸ਼ਾਮ ਕੀ ਹੋਇਆ ਵੀ ਉਹ ਕੰਮ ਤੋਂ ਆਇਆ ਉਮੇਸ਼ ਅਤੇ ਉਹਨੇ ਦੇਖਿਆ ਵੀ ਜੋਤੀ ਕਿਸੇ ਨਾਲ ਗੱਲਾਂ ਕਰਦੀ ਆ ਫੋਨ 'ਤੇ। ਉਹਨੇ ਉਮੇਸ਼ ਨੂੰ ਦੇਖ ਕੇ ਫੋਨ ਕੱਟਤਾ, ਫੋਨ ਕੱਟਤਾ ਅਤੇ ਫੋਨ ਕੱਟਦੀ ਸਾਰੇ ਨੰਬਰ ਡਿਲੀਟ ਕਰਤਾ। ਇਸ ਤਰ੍ਹਾਂ ਇੱਕ ਵਾਰ ਨਹੀਂ, ਕਈ ਵਾਰ ਹੋ ਗਿਆ। ਤਾਂ ਉਮੇਸ਼ ਦੇ ਉਮੇਸ਼ ਨੇ ਆਪਦੇ ਬਾਪੂ ਜੀ ਨਾਲ ਘਰੇ ਗੱਲ ਕਰੀ, ਮਾਤਾ ਨਾਲ, ਬਾਪੂ ਨਾਲ, ਵੀ ਜੋਤੀ ਇੱਦਾਂ ਇੱਦਾਂ ਕਰਦੀ ਆ। ਉਹ ਕਲਕੱਤੇ ਰਹਿੰਦੇ ਸੀ ਉਮੇਸ਼ ਅਤੇ ਜੋਤੀ, ਅਤੇ ਉਹਦਾ ਪਰਿਵਾਰ ਪਿੰਡ 'ਚ ਰਹਿੰਦਾ ਸੀ ਕਿਤੇ। ਉਹ ਪਿੰਡ ਗਏ ਤਾਂ ਉਹਨੇ ਘਰੇ ਆਪਦੀ ਗੱਲ ਕਰੀ ਆਪਦੇ ਮਾਂ ਪਿਓ ਨਾਲ। ਚੱਲ ਉਹਦੀ ਸੱਸ ਨੇ ਜੋਤੀ ਨੂੰ ਸਮਝਾਇਆ ਕਰਿਆ ਮਾੜਾ ਮੋਟਾ ਬਈ ਇੱਦਾਂ ਨਹੀਂ ਕਰੀਦਾ, ਵੀ ਪਰਿਵਾਰ ਹੱਸਦਾ ਵਸਦਾ ਏ ਤੇਰਾ ਵਧੀਆ, ਬਈ ਤੂੰ ਕਿਉਂ ਫੋਨ ਕਰਦੀ ਆ। ਚਲੋ ਬਾਈ ਗੱਲ ਮੁੱਕ ਗਈ। ਦੁਬਾਰਾ ਫਿਰ ਉਹ ਆਪਦੇ ਘਰੇ ਚਲੇ ਗਏ। ਘਰੇ ਜਾਣ ਤੋਂ ਬਾਅਦ ਇਹ ਜਿਹੜੀ ਸਾਰੀ ਕਹਾਣੀ ਆ ਵੀਰੇ, ਉਹਦੇ ਪਿਓ ਤੋਂ ਹੀ ਆਪਾਂ ਨੇ, ਉਹਦੇ ਪਿਓ ਨੇ ਦੱਸੀ ਆ, ਜਾਣੀ ਕਿ ਆਪਾਂ ਨੂੰ ਉਹਦੇ ਪਿਓ ਦੇ ਦੱਸਣ ਅਨੁਸਾਰ ਆ ਇਹ ਸਭ। ਅਤੇ ਉਹ ਕਹਿੰਦਾ, ਉਹਦਾ ਡੈਡੀ ਕਹਿੰਦਾ ਵੀ ਇੱਕ ਸ਼ਾਮ ਕੀ ਹੋਇਆ ਵੀ ਮੈਨੂੰ ਫੋਨ ਆਇਆ ਮੇਰੀ ਨੂੰਹ ਦਾ ਬਈ ਉਮੇਸ਼ ਅੱਜ ਘਰੇ ਨਹੀਂ ਆਇਆ। ਬਈ ਤਾਂ ਉਹਦੇ ਡੈਡੀ ਨੇ ਕਿਹਾ, ਉਹਦੇ ਸਹੁਰੇ ਨੇ, ਜੋਤੀ ਦੇ ਨੇ, ਬਈ ਤੂੰ ਪੁੱਤਰ ਜਿੱਥੇ ਆਪਦੇ ਮਕਾਨ ਮਾਲਕ ਨੂੰ ਲੈ ਕੇ, ਅੰਕਲ ਸੀਗਾ ਉਹਨਾਂ ਨਾਲ ਵਧੀਆ ਬਣਦੀ ਸੀ, ਬਈ ਜਾ ਕੇ ਪਤਾ ਕਰੋ ਆਲੇ ਦੁਆਲੇ। ਕਹਿੰਦਾ ਵੀ ਉਸ ਅੱਧੇ ਘੰਟੇ ਬਾਅਦੋਂ ਫਿਰ ਮੈਨੂੰ ਫੋਨ ਆਉਂਦਾ, ਅੱਧੇ ਪੌਣੇ ਘੰਟੇ ਬਾਅਦੋਂ, ਬਈ ਉਮੇਸ਼ ਫਲਾਣੇ ਰੋਡ ਦੇ ਉੱਤੇ ਪਿਆ ਅਤੇ ਬਈ ਉਹ ਬੋਲ ਨਹੀਂ ਰਿਹਾ। ਚਲੋ ਬਈ ਉਮੇਸ਼ ਨੂੰ ਚੱਕ ਕੇ ਲਿਜਾਇਆ ਗਿਆ। ਲਿਜਾ ਕੇ ਜਦ ਨੂੰ ਤਾਂ ਸਾਹ ਪੂਰੇ ਹੋ ਗਏ ਸੀ ਉਹਦੇ। ਉਹਦੇ ਡੈਡੀ ਦੇ ਦੱਸਣ ਅਨੁਸਾਰ ਕਹਿੰਦਾ ਜਦੋਂ ਇਹ ਗੱਲ ਨਿਕਲੀ ਫਿਰ ਜੋਤੀ 'ਤੇ ਥੋੜ੍ਹੀ ਸ਼ਕਤੀ ਕਰੀ, ਨੰਬਰ ਨਿਕਲੇ ਫੋਨ ਦੇ ਵਿੱਚੋਂ, ਫੋਨ ਦੀਆਂ ਕਾਲਾਂ ਡਿਟੇਲਾਂ ਪੁਲਿਸ ਨੇ ਕਢਵਾਈਆਂ, ਤਾਂ ਫਿਰ ਖੁਲਾਸਾ ਹੋਇਆ ਬਈ ਉਸ ਰਾਤ ਉਮੇਸ਼ ਨਾਲ ਕੀ ਹੋਇਆ ਸੀ। ਹੋਇਆ ਕੀ ਅਤੇ ਕੀ ਕਿ ਮਨਦੀਪ ਆਪਣੇ ਦੋ ਦੋਸਤਾਂ ਮਿੱਤਰਾਂ ਨਾਲ ਇੱਥੋਂ ਲੁਧਿਆਣਿਓਂ ਗਿਆ ਕਲਕੱਤੇ। ਉਹਨੂੰ ਪਤਾ ਸੀ ਬਈ ਉਮੇਸ਼ ਆ ਜਿਹੜਾ ਉਹ ਕਿੱਥੇ ਕੰਮ ਕਰਦਾ ਏ ਅਤੇ ਕਿੰਨੇ ਵਜੇ ਆਉਂਦਾ ਜਾਂਦਾ ਏ। ਦੋਨਾਂ ਦੀ ਆਪਸ ਵਿੱਚ ਹੀ ਦੇਖ ਲਓ ਯਾਰੀ ਦੋਸਤੀ ਤਾਂ ਸੀ। ਅਤੇ ਉਮੇਸ਼ ਨੂੰ ਜਾਣੀ ਇੱਕ ਗੱਲ ਦਾ ਇਹ ਸੀਗਾ ਪ ਪਿਓਰ ਪਤਾ ਨਹੀਂ ਲੱਗਿਆ ਬਈ ਜਿਹੜੀ ਜੋਤੀ ਗੱਲਾਂ ਕਰਦੀ ਆ ਉਹ ਇਹ ਮੁੰਡੇ ਨਾਲ, ਮਨਦੀਪ ਨਾਲ ਆ ਜਾਂ ਕਿਸੇ ਹੋਰ ਨਾਲ। ਉਸ ਦਿਨ ਜੋਤੀ ਨੇ ਪਲਾਨ ਬਣਾਇਆ ਆਪਦੇ ਮਨਦੀਪ ਨਾਲ ਮਿਲ ਕੇ ਬਈ ਆਪਾਂ ਆਪਣਾ ਇੱਦਾਂ ਦਾ ਕੁਛ ਬਣਨਾ ਨਹੀਂ ਹੈਗਾ। ਮਨਦੀਪ ਕਹਿੰਦਾ ਵੀ ਤੂੰ ਮੇਰੇ ਨਾਲ ਭੱਜ ਚੱਲ। ਜੋਤੀ ਕਹਿੰਦੀ ਨਹੀਂ, ਵੀ ਮੇਰਾ ਪਰਿਵਾਰ ਆ ਮਗਰ, ਸਾਡੀ ਬੇਇੱਜ਼ਤੀ ਹੋਊ ਇੱਦਾਂ ਮੇਰੇ ਡੈਡੀ ਦੀ। ਬਈ ਤੂੰ ਐਂ ਕਰ, ਇਹ ਜੋਤੀ ਦਾ ਹੀ ਪਲਾਨ ਸੀ ਖੁਦ ਜੋਤੀ ਦਾ। ਜੋਤੀ ਨੇ ਮਨਦੀਪ ਨੂੰ ਕਿਹਾ ਵੀ ਤੂੰ ਉਮੇਸ਼ ਨੂੰ ਰਸਤੇ 'ਚੋਂ ਹਟਾ ਦੇ, ਵੀ ਇਹਨੂੰ ਖਤਮ ਕਰ ਦੇ। ਬਈ ਫਿਰ ਮੈਂ ਇੱਥੋਂ ਆਪਦੇ ਪਿੰਡ ਜਾਊਂਗੀ, ਪਿੰਡ ਰਹਿਣ ਤੋਂ ਬਾਅਦ ਸਾਲ ਖੰਡ ਬਾਅਦ ਬਈ ਆਪਾਂ ਕੋਈ ਬੰਦਾ ਪਾ ਕੇ ਵਿੱਚ ਰਿਸ਼ਤੇ ਦੀ ਗੱਲ ਕਰ ਲਾਂਗੇ। ਚਲੋ ਖੁਲਾਸਾ ਹੋਇਆ ਭਾਈ, ਕੀ ਖੱਟਿਆ, ਪੁਲਿਸ ਨੇ ਜੋਤੀ ਅਤੇ ਮਨਦੀਪ ਨੂੰ ਅੰਦਰ ਕਰਤਾ, ਪਰਚਾ ਹੋ ਗਿਆ ਉਹਨਾਂ 'ਤੇ। ਜੋਤੀ ਨੇ ਭਾਈ ਆਪਦਾ ਤਾਂ ਦੇਖ ਲਿਆ ਬਈ ਮੈਂ ਘਰ ਵਸਾਵਾਂ ਇੱਦਾਂ ਇੱਦਾਂ ਕਰਕੇ, ਪਰ ਉਹਨੇ ਇਹ ਨਹੀਂ ਸੋਚਿਆ ਵੀ ਇੱਕ ਮਾਂ ਪਿਓ ਤੋਂ ਮੈਂ ਉਹਨਾਂ ਦਾ ਬੇਟਾ ਖੋਹ ਰਹੀ ਹਾਂ, ਉਹ ਵੀ ਹੋਣਹਾਰ ਵਧੀਆ, ਜਿਹੜਾ ਆਪਦੇ ਮਾਪਿਆਂ ਲਈ ਕੰਮ ਕਾਰ ਲਈ ਸਹੀ ਸੀ, ਪਤੀਵਰਤਾ ਸੀ ਅਤੇ ਆਪਣੇ ਮਾਤਾ ਪਿਤਾ ਦਾ ਵਧੀਆ ਖਿਆਲ ਰੱਖਦਾ ਸੀ, ਸਹਾਰਾ ਸੀ ਉਹਨਾਂ ਦਾ। ਸੋ ਇਸ ਤਰ੍ਹਾਂ ਬਾਈ ਇੱਕ ਹੱਸਦਾ ਵੱਸਦਾ ਪਰਿਵਾਰ ਸੀ ਜਿਹੜਾ ਉਹ ਖਤਮ ਹੋ ਗਿਆ, ਗਰਕ ਗਿਆ। ਮਨਦੀਪ ਅਤੇ ਜੋਤੀ ਹੁਣ ਇਸ ਟਾਈਮ ਜੇਲ੍ਹ 'ਚ ਨੇ ਬਾਈ। ਇਹ ਪਿਛਲੇ ਦੋ ਹਜ਼ਾਰ ਤੇਈ ਦੀ ਉਹ ਗੱਲ ਆ, ਦੋ ਹਜ਼ਾਰ ਤੇਈ ਦੇ ਨਵੰਬਰ ਦੀ। ਉਹ ਪਿਓ ਜਦ ਬਾਈ ਸਟੋਰੀ ਦੱਸ ਰਿਹਾ ਸੀ ਤਾਂ ਭਾਵੁਕ ਹੋ ਗਿਆ। ਸੋਚੋ ਉਸਦੇ ਦਿਲ 'ਤੇ ਬਾਈ ਕੀ ਬੀਤੀ ਹੋਣੀ ਆ ਜਿਹਨੇ ਆਪਦੇ ਪਿਓ ਦਾ, ਪਿਓ ਨੇ ਆਪਣੇ ਪੁੱਤ ਦਾ ਸਿਵਾ ਸਿੱਕਿਆ ਹੋਵੇ। ਸੋ ਮਿੱਤਰੋ, ਕਈ ਵਾਰ ਬੰਦੇ ਦਾ ਚੱਕਿਆ ਗਲਤ ਕਦਮ ਉਹਨੂੰ ਤਬਾਹੀ ਵੱਲ ਲੈ ਜਾਂਦਾ। ਕਿਵੇਂ ਲੱਗੀ ਕਹਾਣੀ ਵੀਰੇ ਦੱਸਿਓ। ਜੇ ਤੁਹਾਡੇ ਕੋਲ ਵੀ ਕੋਈ ਕਹਾਣੀ ਹੋਵੇ ਤਾਂ ਆਪਾਂ ਜ਼ਰੂਰ ਸੁਣਾਵਾਂਗੇ, ਲੋਕਾਂ ਤੱਕ ਪਹੁੰਚਦੀ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਚੜ੍ਹਦੀ ਕਲਾ 'ਚ ਰਹੋ, ਸੁੱਖ ਸ਼ਾਂਤੀ ਰਹੇ ਆਲ ਦੁਨੀਆ 'ਚ।